4 ਜੂਨ ਤੋਂ ਬਾਅਦ ਪੰਜਾਬ 'ਚ ਨਵਾਂ ਮੁੱਖ ਮੰਤਰੀ ਆਉ ਜੇ ਤਾਂ ਭਾਜਪਾ ਦੀ ਵਾਸ਼ਿੰਗ ਮਸ਼ੀਨ ਚੱਲੀ ਫੇਰ ਤਾਂ ਕੋਈ ਏਕਨਾਥ ਛਿੰਦੇ ਭਗਵੰਤ ਮਾਨ ਰਗਾਉ ਤੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਬਚ ਗਈ ਇਹਨਾਂ ਦੇ ਐਮਐਲਏ ਕੁਝ ਬਚ ਗਏ ਤੇ ਫਿਰ ਕੁਲਤਾਰ ਸਿੰਘ ਸੰਧਵਾਉ ਉਹ ਤਾਂ ਸੱਚੀ ਗੱਲ ਤੋਂ ਸਰਕਾਰਾਂ ਨੇ ਇੱਕ ਸਰਕਾਰ ਹੈ ਜਿਹੜੀ ਕਹਿੰਦੀ ਅਸੀਂ 13 0 ਮਤਲਬ 13 ਪਾਰ ਨਿਕਲਾਂਗੇ ਤੇ ਦੂਜੀ ਕੇਂਦਰ ਦੀ ਸਰਕਾਰ ਹੈ ਉਹ ਕਹਿੰਦੀ 400 ਪਾਰ ਤੇ ਨਾ 13 ਪਾਰ ਆਣਿਆਂ ਕੋਲ ਬੰਦੇ ਲੱਭਦੇ ਆ ਕਦੇ ਇੱਥੋਂ ਚੋਰੀ ਕਰਦੇ ਆ ਕਦੇ ਉੱਥੋਂ ਚੋਰੀ ਕਰਦੇ ਆ ਕਿਸੇ ਨੂੰ ਕੋ ਲਾਲਚ ਦਿੰਦੇ ਆ ਜਾਂ ਜਿਹੜੇ ਵੱਖ-ਵੱਖ ਪਾਰਟੀਆਂ ਤੋਂ ਛੱਡ ਕੇ ਆਏ ਆ ਉਹਨਾਂ ਨੂੰ ਲਿਆ ਕੇ ਪਹਿਲਾਂ ਚੋਰ ਦੱਸਦੇ ਸੀ ਉਸ ਅਨੁਸਾਰ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਉਹਨਾਂ ਨੂੰ ਕੈਂਡੀਡੇਟ ਦਿੰਦੇ ਆ ਚੱਬੇਵਾਲ ਸਾਹਿਬ ਦੀ ਇਨਕੁਆਇਰੀ ਅਸੀਂ ਤਾਂ ਨਹੀਂ ਕਰਾਈ ਇੱਕ ਹੋਰ ਵੀ ਜਿਹੜੇ ਇਹਨਾਂ ਦੇ ਕੈਂਡੀਡੇਟ ਆ ਵਜ਼ੀਰਾ ਨੂੰ ਟਿਕਟਾ ਦੇਣੀਆ ਮਤਲਬ ਕਿ ਸਾਨੂੰ ਕਿਸੇ ਤੇ ਭਰੋਸਾ ਨਹੀਂ ਜੇ ਲੋਕਾਂ ਨੇ ਵਜ਼ੀਰਾ ਨੂੰ ਵੋਟਾਂ ਨਹੀਂ ਦਿੱਤੀਆਂ ਤੇ ਸਮਝੋ ਕਿ ਵੋਟ ਫਿਰ ਜਮ੍ਹਾਂ ਹੀ ਨਹੀਂ ਪੈਂਦੀ ਔਰ ਮੈਂ ਸਮਝਦਾ ਲੋਕਾਂ ਕੋਲ ਇੱਕ ਮੌਕਾ ਆਇਆ ਕਿ ਜਦੋਂ ਵਜ਼ੀਰ ਹੀ ਰਿਜੈਕਟ ਹੋ ਗਏ ਤੇ ਸਮਝੋ ਸਰਕਾਰ ਆਪੇ ਰਿਜੈਕਟਡ ਔਰ ਇਹ ਦਿਨ ਦੂਰ ਨਹੀਂ ਕਿ 4 ਜੂਨ ਤੋਂ ਬਾਅਦ ਪੰਜਾਬ 'ਚ ਨਵਾਂ ਮੁੱਖ ਮੰਤਰੀ ਆਊ ਜੇ ਤਾਂ ਭਾਜਪਾ ਦੀ ਵਾਸ਼ਿੰਗ ਮਸ਼ੀਨ ਚੱਲੀ ਫੇਰ ਤਾਂ ਕੋਈ ਏਕਨਾਥ ਛਿੰਦੇ ਭਗਵੰਤ ਮਾਨ ਆ ਰਗਾਊ ਤੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਬਚ ਗਈ ਇਹਨਾਂ ਦੇ ਐਮਐਲਏ ਕੁਝ ਬਚ ਗਏ ਤੇ ਫਿਰ ਕੁਲਤਾਰ ਸਿੰਘ ਸੰਧਵਾ ਉਹ ਤਾਂ ਸੱਚੀ ਗੱਲ ਤੇ ਜਿਹੜੇ ਭਾਜਪਾ ਵਾਲੇ ਜਿਹੜੇ ਕਹਿੰਦੇ 400 ਪਾਰ ਉਹਨਾਂ ਨੂੰ ਆਪ ਨਹੀਂ ਲੱਭਦਾ ਜਿਹੜਾ ਮੈਨੂੰ ਲੱਗਦਾ ਅੱਜ ਭਾਜਪਾ ਦੇ ਹਾਲਾਤ ਹੈ ਕਿ ਧਿਆਨ ਨਾਲ ਵੇਖਣਾ ਪੈਂਦਾ ਕਿ ਇਹ ਕਾਂਗਰਸ ਪੁਰਾਣੀ ਕਾਂਗਰਸ ਪਾਰਟੀ ਹੈ ਕਿ ਨਵੀਂ ਭਾਜਪਾ ਤੁਸੀਂ ਜਾਖੜ ਸਾਹਿਬ ਨੂੰ ਵੇਖੋ ਬਿੱਟੂ ਜੀ ਨੂੰ ਵੇਖੋ ਬਿੱਟੂ ਨੇ ਤਾਂ ਵਹਿ ਕਮਾਲ ਹੀ ਕਰਤੀ ਨਾ ਨਵੇਂ ਜਮਾਨੇ ਦਾ ਪੇਟਾ ਹੀ ਬਣ ਗਿਆ ਇਹ ਬਿਆਨ ਛੋਰਾਂ ਦੀ ਪਾਕੀ ਲੈ ਕੇ ਭੱਜ ਉੱਠਿਆ ਜਿਹੜੇ ਮਤਲਬ ਜੀਨੋ ਕਹਿੰਦੇ ਸਨ ਕਿ ਇਹ ਟਕਸਾਲੀ ਕਾਂਗਰਸੀ ਮਤਲਬ ਜਦੋਂ ਇਹ ਜੇ ਕਰਤਾਰ ਪੋਲਿਟਿਕਸ 'ਚ ਵੇਖਣ ਨੂੰ ਮਿਲ ਰਿਹਾ ਫਿਰ ਕੁਝ ਹੋ ਸਕਦਾ ਤਾਂ ਦੇ ਲੋਕਾਂ ਦਾ ਵੀ ਵਿਸ਼ਵਾਸ ਉੱਠ ਰਿਹਾ ਔਰ 400 ਪਾਰ ਵਾਲਿਆਂ ਦੀ ਜਾਂ 13 ਪਾਰ ਵਾਲਿਆਂ ਦੀ ਵੀ ਪੋਲ ਖੁੱਲ ਰਹੀ ਹੈ ਜੇ ਤੁਸੀਂ ਆਪ ਇਲੈਕਸ਼ਨ ਲੜਦੇ ਹਾਂਜੀ ਮੈਂ ਤਾਂ ਹਲੇ ਤੱਕ ਲੜਾਉਣ ਤੀ ਆ ਜੀ ਤੁਸੀਂ ਨਾ ਲੜਾ ਦਿਓ ਕਿਸੇ ਨਾਲ ਵੈਸੇ ਹਲੇ ਤੱਕ ਤਾਂ ਇਲੈਕਸ਼ਨ ਲੜਾਉਣ ਤੇ ਡਿਊਟੀ ਹੈ ਜੀ ਅੱਜ ਤੱਕ ਗੁਰਦਾਸਪੁਰ ਚ ਲੜਨ ਆਏ ਆ ਥੋੜਾ ਪਿਆਰ ਲੈਣ ਆਏ ਆ ਲੋਕਾਂ ਦੇ ਮੁੱਦੇ ਲੈ ਕੇ ਆਏ ਆ ਸੈਂਟਰ ਤੇ ਸੂਬੇ ਦੀ ਸਰਕਾਰ ਨਾਲ ਲੜਨਾ ਹੈ ਤੁਹਾਡਾ ਕੋਟ ਆ ਦਿਨ ਦਾ ਲਾਇਸ ਕਾਂਗਰਸ ਨਾਲ ਰਾਤ ਦਾ ਬੀਜੇਪੀ ਨਾਲ ਕੀ ਮੈਨੇ ਦੇਖੋ ਇਹ ਅਸਲੀਅਤ ਦੀ ਗੱਲ ਹੈ ਭਗਵੰਤ ਮਾਨ ਕਾਂਗਰਸ ਨੂੰ ਗਾਲਾਂ ਕੱਢਦਾ ਹਰਿਆਣੇ ਚਲੇ ਜੋ ਮਤਲਬ ਹਰ ਬਾਰਡਰ ਕਿੰਨਾ ਕਾ ਹਰਿਆਣਾ ਅਗੇ ਹਰਿਆਣੇ ਬਾਰਡਰ ਜਾ ਕੇ ਫੂਡਾ ਸਾਹਿਬ ਦੇ ਹੱਕ ਦੀ ਗੱਲ ਕਰਦਾ ਸੋਨੀਆ ਗਾਂਧੀ ਦੀ ਹੱਕ ਦੀ ਗੱਲ ਕਰਦਾ ਰਾਹੁਲ ਗਾਂਧੀ ਨੂੰ ਗਲਵਕੜੀ ਪਾਉਂਦਾ ਦਿੱਲੀ ਜਾਂਦਾ ਫੇਰ ਰਾਹੁਲ ਗਾਂਧੀ ਨੂੰ ਔਰ ਸੋਨੀਆ ਗਾਂਧੀ ਦੀ ਜਿਹੜੀ ਕਹਿੰਦੇ ਸੰਘਰਸ਼ ਹੈ ਇਹਨਾਂ ਦਾ ਇਹਨਾਂ ਦੀ ਜੋ ਦੇਨ ਹੈ ਉਹਦੀ ਚਰਚਾ ਕਰਦਾ ਜਦੋਂ ਸਾਰੇ ਦੇਸ਼ ਚ ਹੁਣ ਅਸਾਮ ਗਿਆ ਮੈਨੂੰ ਤਾਂ ਸੀਗਾ ਤੇਵੜੂਗਾੜਾ ਵਾਲਿਆਂ ਨੂੰ ਛਡਾਕਿਆ ਹੋਊਗਾ ਮਗਰ ਉੱਥੇ ਫੇਰ ਕਾਂਗਰਸ ਦੀ ਹੱਕ ਦੀ ਗੱਲ ਕਰਕੇ ਜਿਹੜਾ ਮੁੱਖ ਮੰਤਰੀ ਸਾਰੇ ਦੇਸ਼ 'ਚ ਕਾਂਗਰਸ ਦੇ ਹੱਕ 'ਚ ਪ੍ਰਚਾਰ ਕਰੇ ਕਿ ਤੁਸੀਂ ਸਮਝਦੇ ਹੋ ਕਿ ਇੱਥੇ ਉਹ ਕਾਂਗਰਸ ਦੇ ਖਿਲਾਫ ਪ੍ਰਚਾਰ ਕਰ ਸਕੂ ਇਸ ਲਈ ਪੋਰਟ ਦਿਨ ਦਾ ਗੱਠਜੋੜ ਕਾਂਗਰਸ ਨਾਲ ਔਰ ਰਾਤ ਦਾ ਗੱਠਜੋੜ ਭਾਜਪਾ ਨਾਲ ਜੇ ਨਾ ਹੋਵੇ ਗੱਠਜੋੜ ਤੇ ਆ ਐਨਐਸਏ ਨਾ ਲੱਗਦੀ ਜੇ ਗੱਠਜੋੜ ਨਾ ਹੁੰਦਾ ਤੇ ਸ਼ੁਭ ਕਰਨ ਦੇ ਮਾਮਲੇ 'ਚ ਜਾਂ ਪ੍ਰੀਤਪਾਲ ਦੇ ਮਾਮਲੇ 'ਚ ਹਾਈ ਕੋਰਟ ਨੂੰ ਇੰਟਰਵੈਨ ਨਾ ਕਰਨਾ ਪੈਂਦਾ ਐਫਆਈਆਰ ਇਹ ਖਚਾਈ ਕੀਤੀ ਕਿ ਭਗਵੰਤ ਐਫਆਈਆਰ ਕਿਉਂ ਨਹੀਂ ਦਰਜ ਕਰਦਾ ਮੁੱਖ ਮੰਤਰੀ ਜ਼ੀਰੋ ਐਫ ਆਈ ਆਰ ਕਿਉਂ ਜਦ ਕਿ ਬਾਡੀ ਜਿਹੜੀ ਲੱਭੀ ਪੰਜਾਬ ਚ ਲੱਭੀ ਸ਼ੁਭ ਕਰਨ ਦੀ ਗੋਲੀ ਵੱਜੀ ਪੰਜਾਬ ਚ ਲੱਗੀ 250 ਬੰਦਾ ਜ਼ਖਮੀ ਹੋਇਆ ਪੰਜਾਬ ਚ ਹੋਇਆ ਸ਼ੁਭ ਪ੍ਰੀਤਪਾਲ ਨੂੰ ਚੁੱਕ ਕੇ ਕਿੱਥੋਂ ਲੈ ਕੇ ਗਏ ਪੰਜਾਬ ਤੋਂ ਮਗਰ ਐਫ ਆਈ ਆਰ ਜ਼ੀਰੋ ਫਿਰ ਇਹ ਗੱਠ ਜੋੜ ਨਹੀਂ ਭਾਜਪਾ ਨਾਲ ਤੇ ਕੀ ਆ ਸ਼ਰਾਬ ਦਾ ਘਟਾਲਾ ਇੱਕ ਸਾਈਜ਼ ਪਾਲਿਸੀ ਬਣਾਈ ਕਿਨੇ ਸੁਸੋਧੀਆਂ ਨੇ ਕੇਜਰੀਵਾਲ ਨੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਹੋਰ ਲੀਡਰ ਬਣਾਈ ਕਿੱਥੇ ਜਾ ਕੇ ਸੁਸੋਧੀਆਂ ਦੇ ਘਰ ਚ ਉਹੀ ਬੰਦੇ ਜਿਹੜੇ ਫੜੇ ਆ ਜਿਉਂ ਦਿੱਲੀ ਚ ਚੋਰ ਨੇ ਸੇਮ ਪਾਲਿਸੀ ਫੋਟੋਸਟੈਟ ਪਾਲਿਸੀ ਪੰਜਾਬ ਚ ਵੀ ਉਹੀ ਪੈਸਿਆਂ ਦਾ ਨੁਕਸਾਨ ਹੋਇਆ ਮਿਨਿਸਟਰਸ ਆਫ ਕਾਉਂਸਲ ਆਫ ਮਿਨਿਸਟਰਸ ਦੀ ਇੱਕ ਕਮੇਟੀ ਨੇ ਆਫਸ਼ਰ ਕਮੇਟੀ ਨੇ ਕਿਹਾ ਕਿ ਇਹ ਪਾਲਿਸੀ ਗਲਤ ਹੈ ਫਿਰ ਅਗਲੇ ਸਾਲ ਔਰ ਇਹ ਕਹਿੰਦੇ ਹਾਂ ਇਹ ਗਲਤ ਹੈ ਤੇ ਜੇ ਦਿੱਲੀ ਚ ਉਹ ਚੋਰ ਸੀ ਉਹ ਫੜੇ ਗਏ ਤੇ ਪੰਜਾਬ ਚ ਕਿਉਂ ਨਹੀਂ ਫੜੇ ਜਾ ਰਹੇ ਕਿਉਂਕਿ ਭਾਜਪਾ ਨਾਲ ਗੱਠ ਜੋੜ ਦਿੱਲੀ ਚ ਉਹਨਾਂ ਨੂੰ ਫੜ ਫੜ ਮੁੱਖ ਮੰਤਰੀ ਤੱਕ ਅੰਦਰ ਦੇ ਤਾ ਤੇ ਜਿਹੜੇ ਪੰਜਾਬ ਵਾਲਾ ਮੁੱਖ ਮੰਤਰੀ ਜੀ ਨੇ ਪਾਲਿਸੀ ਬਣਾਈ ਉਹ ਰੋਜ਼ ਜਾ ਕੇ ਉਥੇ ਸ਼ਵੇਰੇ ਸ਼ਾਮ ਗੱਲ ਕਰੇ ਆਉਂਦਾ ਸੋ ਗੱਠ ਜੋੜ ਰਾਤ ਦਾ ਭਾਜਪਾ ਨਾਲ ਦਿਨ ਦਾ ਕਾਂਗਰਸ ਨਾਲ ਇਸ ਲਈ ਲੋਕ ਸਵਾਰੀ ਆਪ ਦੇ ਸਮਾਨ ਲਈ ਆਪ ਜਿਮ ਮੈਰਿਜ ਤਾਂ ਕਹਿ ਸਕਦੇ ਆ ਜਾਗਦੇ ਰਹੋ ਭਾਈ ਬਾਕੀ ਲੋਕਾਂ ਦੀ ਮਰਜ਼ੀ ਲੋਕਤੰਤਰ ਈ ਦੇ ਕੋ ਤੋਂ ਨੂੰ ਸਾਬ ਤੁਸੀਂ ਕੁਛ بڑے ਹੁੰਨੇ ਹੋ ਜਦੋਂ ਮੈਂ ਗੱਭੂ ਗੋਸ਼ਾ ਕਹਿੰਨਾ ਤੇ ਹੱਸਦੇ ਤੁਸੀਂ ਵੀ ਮਾਰ ਮਾਰ ਥਾਪੀਆਂ ਪੂਰੇ ਆ ਤੁਹਾਨੂੰ ਵੀ ਪਤਾ ਹੁਣ ਆਪ ਵਾਲਾ ਗੱਭੂ ਗੋਸ਼ਾ ਕਿਹੜਾ ਤੇ ਕਾਂਗਰਸ ਵਾਲਾ ਗੱਭੂ ਗੋਸ਼ਾ ਕਿਹੜਾ ਹੁਣ ਤਾਂ ਲੋਕਾਂ ਨੇ ਵੇਖਣਾ ਕਿ ਇਹਨਾਂ ਗੱਭੂ ਗੋਸ਼ਿਆਂ ਤੋਂ ਕੁਝ ਕਰਾ ਕਿ ਪੰਜਾਬ ਦੇ ਭਲੇ ਦੀ ਗੱਲ ਕਰਾਉਣੀ